ਭਈਆਂ ਨੂੰ ਰੋਟੀਆਂ ਖਮਾਉਣ ਚੱਲ ਜਾਂਦੇ ਆ ਜਗਾ ਜਗਾ ਤੇ ਚੱਲ ਜਾਂਦੇ ਆ ਕੋਈ ਬੰਦਾ ਹਿਮਾਚਲ ਤੋਂ ਆਇਆ ਇੱਥੇ ਸਾਡੇ ਵਾਸਤੇ ਆਇਆ ਹਿਮਾਚਲ ਤੋਂ ਤੁਸੀਂ ਕਵਰ ਕਰ ਰਹੇ ਮੀਡੀਆ ਵਾਲਾ ਕੋਈ ਬੰਦਾ ਹਿਮਾਚਲ ਤੋਂ ਨਹੀਂ ਆਇਆ ਕੋਈ ਕਿਹ ਰਾਜਸਥਾਨ ਤੋਂ ਕੋਈ ਬੰਦਾ ਨਹੀਂ ਆਇਆ ਇੱਥੇ ਨੇੜੇ ਦੇ ਪਿੰਡ ਹੈਲਪ ਕਰ ਰਹੇ ਐਸਾ ਸਤਾਵਾ ਕਰ ਰਹੀਆਂ ਸੰਪਰਦਾਵਾਂ ਇਹ ਪਚਵਾਲੇ ਮਾਹਪੁਰਖਾਂ ਦੇ ਰੋਜ਼ ਇੱਥੇ ਲੰਗਰ ਚਲਾਇਆ ਪਕਾ ਕੇ ਲੈ ਕੇ ਜਾਂਦੇ ਆ ਸੁੱਕਾ ਰਾਸ਼ਨ ਲੈ ਕੇ ਜਾਂਦੇ ਆ ਤੇ ਬਾਕੀ ਯਾਰ ਸਰਕਾਰ ਜਿਹੜੀ ਆ ਨਾ ਉਹ ਬਿਲਕੁਲ ਸੁੱਤੀ ਆ ਇੱਥੇ ਆ ਕੇ ਸਾਰੇ ਲੀਡਰ ਮੈਂ 20 ਚੈਨਲਾਂ ਨੂੰ ਸਵੇਰ ਦਾ ਇੰਟਰਵਿਊ ਉੱਥੇ ਨਾ ਜਿੱਥੇ ਸ਼ੁਰੂ ਹੁੰਦਾ ਆ ਜਿੱਥੇ ਪਾਣੀ ਉੱਥੇ ਆਗੇ ਨਾ ਲੀਡਰ ਬਿਆਨ ਦੇ ਕੇ ਚਲੇ ਜਾਂਦੇ ਆ ਲੀਡਰ ਬਿਆਨ ਦੇ ਕੇ ਚਲੇ ਜਾਂਦੇ ਆ ਵੀ ਅਸੀਂ ਤੁਹਾਡੇ ਨਾਲ ਨਾਲ ਯਾਰ ਚਟਨਾ ਤੁਹਾਨੂੰ ਤੁਸੀਂ ਇੱਥੇ ਆ ਕੇ ਲੋਕਾਂ ਨੂੰ ਬੇੜੀਆਂ ਦੋ ਬੇੜੀਆਂ ਦੇ ਰਸ ਨੂੰ ਟਰੈਕਟਰ ਟਰਾਲੀਆਂ ਡੁੱਬੇ ਜਿੱਤੇ ਬੇੜੀਆਂ ਦੀ ਲੋਡ ਸੀਗੀ ਤੇ ਇੱਥੇ ਤੁਸੀਂ ਟਰਾਲੀਆਂ ਦੇ ਨਾਲ ਸੇਵਾ ਤੇ ਲੱਗੇ ਪ੍ਰਸ਼ਾਸਨ ਆ ਹੀ ਨਹੀਂ ਰਿਹਾ ਇੱਥੇ ਤੇ ਲੋਕਾਂ ਨੇ ਹੁਣ ਗਾਂ ਤੇ ਖੇਡ ਕੇ ਤੇ ਅਗਲੇ ਨੂੰ ਰੋਟੀ ਖਵਾਉਣੀ ਨਾ ਜਿਹੜੇ ਸਾਡੇ ਸਿੰਘ ਅੱਗੇ ਫਸੇ ਆ ਜਿਹੜੇ ਆਪਣੀ ਜਾਨ ਤੇ ਖੇਡ ਕੇ ਲੋਕਾਂ ਨੂੰ ਸੇਵਾ ਦੇ ਲਈ ਅੱਗੇ ਹੋਏ ਹੋ ਤੁਸੀਂ ਡੁੱਬੇ ਰਹਿ ਗਏ 1-2 ਮਿੰਟ ਦੇ ਲਈ ਉਹ ਪਿੱਛੇ ਤੁਹਾਡੇ ਟਰਾਲੀ ਸੀ ਜਿੰਨੇ ਤੁਹਾਨੂੰ ਬਚਾਲਿਆ ਜੇ ਉਹ ਟਰਾਲੀ ਨਾ ਹੁੰਦੀ ਅੱਜ ਸ਼ਾਇਦ ਤੁਹਾਨੂੰ ਪਤਾ ਵੀ ਨਾ ਲੱਗਦਾ ਕਿੱਥੇ ਰੋੜੀ ਨਹੀਂ ਪਤਾ ਲੱਗਣਾਗੇ ਰੋੜ ਕੇ ਸਾਰੇ ਪਰ ਇਹ ਵੀ ਪ੍ਰਸ਼ਾਸਨ ਜਿਹੜੇ ਆ ਨਾ ਇਹਨਾਂ ਨੂੰ ਜਿੰਨੇ ਲੀਡਰ ਇੱਥੇ ਆਉਂਦੇ ਆ ਫੋਟੋਆਂ ਲਵਾ ਕੇ ਕਿਨਾਰੇ ਤੇ ਚਲੇ ਜਾਂਦੇ ਆ ਉਹਨਾਂ ਨੂੰ ਕੋ ਡਰਾਮੇ ਨਾ ਕਰੋ ਇੱਥੇ ਲੋੜ ਆ ਬੇੜੀਆਂ ਦੀ ਉੱਥੋਂ ਬੇੜੀਆਂ ਸ਼ੁਰੂ ਆ ਜਨ ਅੱਗੇ ਤੇ ਕੱਲ ਅਸੀਂ ਇਤੋਂ ਗਾਲ ਤੱਕ ਆਣੀ ਸੀ ਲੋਕਾਂ ਦੇ ਘਰਾਂ ਦੇ ਵਿੱਚ ਲੋਕ ਭੁੱਖੇ ਸੀ ਉਹਨਾਂ ਨੇ ਕਿ ਅਸੀਂ ਇਹ ਗੱਲਬਾਤ ਕਰਕੇ ਆਏ ਲੋਕੀ ਕਹਿੰਦੇ ਅਸੀਂ ਇੱਕ ਟਾਈਮ ਰੋਟੀ ਖਾ ਰਹੇ ਹਾਂ ਦਿਨ ਦੇ ਵਿੱਚ ਇੱਕ ਟਾਈਮ ਵੀ ਕਿੱਥੇ ਖਾਦੀ ਕੱਲ ਕੱਲ ਅਸੀਂ 3 ਵਜੇ ਪਹੁੰਚੇ ਉੱਥੇ ਇੰਨਾ ਪਾਣੀ ਦਾ ਵਹਾਅ ਤੇਜ਼ ਸੀ ਵਿੱਚ ਦੀ ਲੰਘ ਲੰਘ ਕੇ ਉੱਥੇ ਪਹੁੰਚੇ ਆਂ ਇੱਕ ਵਾਰੀ ਟਰਾਲੀ ਦੀਆਂ ਤਸਵੀਰਾਂ ਦੇਖੋ ਧਾਰੀਵਾਲ ਤੋਂ ਇਹ ਟਰਾਲੀ ਲੈ ਕੇ ਆਏ ਆ ਪਰ ਇਹ ਹੜਪੀੜਤਾ ਦੇ ਲਈ ਸੇਵਾ ਹੈ ਪਰ ਇੱਥੇ ਜਦ ਇਹ ਟਰਾਲੀ ਲੈ ਕੇ ਅੱਗੇ ਜਾ ਰਹੇ ਸੀਗੇ ਤਾਂ ਇੱਥੇ ਇੱਕੋ ਦਮ ਪਾੜ ਪੈ ਗਿਆ ਫੌਜੀਆਂ ਦੀ ਗੱਡੀ ਦੇ ਪਿੱਛੇ ਟਰਾਲੀ ਲਾਈ ਸੀ ਤਾਂ ਇਸ ਜਗ੍ਹਾ ਤੇ ਇੱਕੋ ਦਮ ਪਾੜ ਪੈ ਗਿਆ ਤੇ ਇਹ ਵੀਰ ਹੁਣੇ 1-2 ਮਿੰਟ ਪਾਣੀ ਦੇ ਵਿੱਚ ਡੁੱਬੇ ਰਹੇ ਆ ਬਾਅਦ ਦੇ ਵਿੱਚ ਇਹਨਾਂ ਦੇ ਪਿੱਛੇ ਇੱਕ ਟਰਾਲੀ ਸੀ ਜਿਨ੍ਹਾਂ ਨੇ ਇਹਨਾਂ ਨੂੰ ਬਚਾਇਆ ਜਿਨ੍ਹਾਂ ਨੇ ਇਹਨਾਂ ਨੂੰ ਕੱਢਿਆ ਹੁਣ ਇੱਥੇ ਤੁਸੀਂ ਟਰਾਲੀ ਦੇ ਵਿੱਚ ਤੁਹਾਨੂੰ ਜੋ ਰਾਸ਼ਨ ਪਾਣੀ ਆ ਜੋ ਸੇਵਾ ਲੈ ਕੇ ਆਏ ਆ ਉਹ ਵੀ ਤਸਵੀਰਾਂ ਤੁਹਾਨੂੰ ਦਿਖਾਣੇ ਹੁਣ ਫੌਜੀਆਂ ਵੱਲੋਂ ਜਿਹੜੀ ਇਹ ਟਰਾਲੀ ਖਿੱਚ ਲਿੱਤੀ ਗਈ ਹੈ ਪਰ ਅੰਦਰ ਤੁਸੀਂ ਤਸਵੀਰਾਂ ਦੇਖੋ ਤਾਂ ਰਾਸ਼ਨ ਪਾਣੀ ਲੈ ਕੇ ਇੱਥੇ ਸੇਵਾ ਕਰਨ ਦੇ ਲਈ ਆਏ ਸੀਗੇ ਪਰ ਹੁਣ ਇਹ ਤਸਵੀਰਾਂ ਕਿ ਕਿਸ ਤਰੀਕੇ ਪਰ ਤਸਵੀਰਾਂ ਦੀ ਜੇਕਰ ਮੈਂ ਗੱਲ ਕਰਾਂ ਤਾਂ ਕਿਤੇ ਨਾ ਕਿਤੇ ਪੰਜਾਬ ਦੇ ਜੋ ਹਾਲਾਤ ਨੇ ਉਥੇ ਇੱਕ ਗੱਲ ਜ਼ਰੂਰ ਲੋਕੀ ਸਵਾਲ ਖੜੇ ਕਰਦੇ ਨੇ ਕਿ ਅਸੀਂ ਹਿਮਾਚਲ ਨਾਲ ਹਰਿਆਣਾ ਨਾਲ ਹਰ ਕਿਤੇ ਖੜੇ ਹੁੰਨੇ ਆ ਪਰ ਪੰਜਾਬ ਨਾਲ ਕਿਉਂ ਨਹੀਂ ਕੋਈ ਖੜਾ ਹੋ ਰਿਹਾ